ਅੱਛਾ, ਸਾਈਜ਼ ਹੈਗਾ ਤੇਰਾਂ ਫੁੱਟ ਇਹਦਾ ਲੰਬਾਈ, ਚੜਾਈ ਕਿੰਨੀ ਹੈ ਇਹ?
ਹਾਂਜੀ ਹਾਂ, ਹਾਂਜੀ। ਤੇਰਾਂ ਸੱਤ ਜੀ।
ਤੇਰਾਂ ਸੱਤ।
ਹਾਂਜੀ।
ਓਕੇ ਬਈ, ਇਹਦਾ weight ਕਿੰਨਾ ਕੁ ਹੋਣਾ?
ਵੇਟ ਹੈਗਾ ਜੀ ਤੇਈ ਕੁਇੰਟਲ ਚ।
ਧਰਮੇ ਤੇਈ ਕੁਇੰਟਲ weight ਹੈ। ਆ ਬਈ, ਬੈੱਡ ਦਾ ਕਿੰਨੇ ਕਿੰਨੇ ਫੁੱਟ ਉੱਚਾ ਚ?
ਤਰਪਾਲ ਪਏ ਤਿੰਨ ਫੁੱਟ ਜੀ।
ਤਿੰਨ ਫੁੱਟ। ਚਾਰੇ ਪਾਸੇ ਜਾਲੀ ਹੈ?
ਹਾਂਜੀ, ਚਾਰੇ ਪਾਸੇ ਵਾਲੀ।
ਚਾਰੇ ਪਾਸੇ। ਧਰਮੇ ਮੰਜਾ ਆਹ ਦੇਖ ਲੱਗਿਆ ਹੋਇਆ, ਕੱਲਾ ਬੁਣਨ ਵਾਲਾ ਬਈ, ਹਨਾ?
ਹਾਂਜੀ, ਬੁਣਨ ਵਾਲਾ।
ਤੇ ਇਧਰਲੇ ਪਾਸੇ ਵੀ ਆਹ ਲਾ ਬਈ, ਇਹਦਾ weight ਤੇਈ ਕੁਇੰਟਲ ਦੱਸਿਆ ਹਨਾ।
ਹਾਂਜੀ, ਤੇਈ ਕੁਇੰਟਲ।
ਦੇਖੋ ਧਰਮੇ, ਇਹਦਾ ਗੱਲਬਾਤ ਹੀ ਬੜੇ ਤਕੜੀ ਯਾਰ, ਖੇਤੀਬਾੜੀ ਕਿੱਤਾ ਮੁੰਡਾ ਸ਼ੌਂਕ ਨਾ ਕਰੇ ਹੈ। ਹਾਂ, ਗਿਆਰਾਂ ਸਾਢੇ ਛੇ ਆ।
ਗਿਆਰਾਂ ਸਾਢੇ ਛੇ ਜੀ।
ਇਹ ਤਾਂ ਵਜਨ ਖਾਸਾ ਨਹੀਂ ਹੋਊ ਬਈ?
ਇਹ 'ਚ ਹੈਗਾ ਜੀ ਸਾਢੇ ਅਠਾਰਾਂ ਕੁਇੰਟਲ, ਸਾਢੇ ਅਠਾਰਾਂ ਉੱਨੀ।
ਸਾਢੇ ਅਠਾਰਾਂ ਕੁਇੰਟਲ, ਦਸ ਇੰਚ ਹੀ ਗਾਡਰਾਂ ਚ ਹੈ।
ਦਸ ਇੰਚੀ ਗਾਡਰ ਜੀ, ਰੇਲ ਦਾ ਹਿੱਸਾ ਪੰਜ ਇੰਚੀ ਮੋਟਾ ਜੈਕ।
ਰੋਲ ਦਾ ਹਿੱਸਾ, ਗੋਲ ਹਿੱਸਾ, ਓਕੇ। ਤੇ ਕਿੰਨੇ ਦੀ ਬਣੂ ਉਸਤਾਦ ਇਹ?
ਇਹ ਇੱਕ ਲੱਖ ਸੱਤਰ ਕੁ ਹਜ਼ਾਰ ਦਾ ਜੀ।
ਇੱਕ ਲੱਖ ਸੱਤਰ ਹਜ਼ਾਰ।
ਹਾਂਜੀ ਹਾਂ।
ਟਰਾਲੀ ਤੇ ਜਮੀ ਨਵੀਂ ਆ ਇਹ?
ਨਵੀਂ ਜੀ ਨਵੀਂ। ਟਾਟਾ ਦੀ ਐਂਗਲ ਆ ਜੀ, ਚਾਰ ਦੋ ਦਾ ਬੱਤਾ ਤੇ ਹਿੱਸਾ ਰੇਲ ਦਾ ਜੀ ਪੰਜ ਇੰਚੀ।
ਓਕੇ, ਠੀਕ ਆ। ਆ ਵੀਲ ਬੂਲ ਆਪਾਂ ਸਾਰੇ ਐਂ ਲਾ ਕੇ ਦੇਵਾਂਗੇ।
ਵੀਲ ਵੂਲ ਕੱਪ, ਹਾਂਜੀ ਹਾਂ ਜੀ ਲੱਗੂ।
ਧਰਮੇ ਦੇਖੋ ਇਹ ਬਈ, ਵਜਨ ਇਹਦਾ ਕਿੰਨਾ ਦੱਸਿਆ ਸੀ ਤੁਸੀਂ ਨੇ?
ਇਹਦਾ ਵਜਨ ਪੱਚੀ ਕੁਇੰਟਲ ਆ ਜੀ।
ਪੱਚੀ ਕੁਇੰਟਲ ਵਜਨ ਹੈ, ਚੌਦਾਂ ਫੁੱਟ ਇਹਦਾ ਸਾਈਜ਼ ਆ, ਚੌਦਾਂ ਸੱਤ।
ਹਾਂਜੀ ਹਾਂਜੀ, ਚੌਦਾਂ ਸੱਤ ਜੀ।
ਕੋਈ ਸੋਲਾਂ ਫੁੱਟੀ ਟਰਾਲੀ ਬਾਹਲੇ ਭਰਾ ਫੋਨ ਲਾਉਂਦੇ ਹੁੰਦੇ ਆ ਬਾਈ ਵੀ ਬਾਈ ਸੋਲਾਂ ਫੁੱਟੀ ਦਵਾ ਦਿਓ। ਹੈ ਸੱਪ ਸੁੱਪ ਲੱਗੇ ਹੋਏ ਨੇ ਪੂਰੇ ਆ, ਦੇਖ ਦੇਖ ਜੀਬਾਂ ਮਾਰਦਾ ਸੱਪ।
ਹਾਂਜੀ ਹਾਂ,
ਸੋਲਾਂ ਬਾਈ ਕਿੰਨਾ? ਸੱਤ ਬਾਈ, ਡਬਲ ਸਲਾਈਸਰ ਲਾਇਆ ਪਿਆ, ਦੇਖ ਉਹਦੀ ਮੁੱਛਾਂ ਮਾਛਾਂ ਲੱਗੀਆਂ ਨੇ ਪੂਰੀਆਂ।
ਸੋਲਾਂ ਸੱਤ ਜੀ।
ਤੇ ਇਹਦਾ ਵਜਨ ਕਿੰਨਾ ਬਾਈ?
ਇਹਦਾ ਹੈਗਾ ਜੀ ਛੱਬੀ, ਸਾਢੇ ਛੱਬੀ।
ਸਾਢੇ ਛੱਬੀ। ਇਹਦੇ ਵੀ ਤਿੰਨ ਪਾਸੇ ਕਿ ਚਾਰੇ ਪਾਸੇ ਜਾਲੀ ਆ?
ਇਹਦੇ ਚਾਰੇ ਪਾਸੇ ਜੀ।
ਚਾਰੇ ਪਾਸੇ। ਕਿੰਨੇ ਕਿੰਨੇ ਫੁੱਟ ਉੱਚਾ ਇਹਦਾ ਵੱਡਾ?
ਇਹਦਾ ਬਿੱਡ ਤਿੰਨ ਫੁੱਟ ਆ ਜੀ।
ਤਿੰਨ ਫੁੱਟਾ।
ਹਾਂਜੀ।
ਖੂੰਜੇ ਜਿਹੜੇ ਇਹਦੇ ਕਹਿੰਦੀ ਚੈਨਰ ਨੇ ਮੋਟੇ ਲੱਗੇ ਹੋਏ।
ਸਾਰੇ, ਹਾਂਜੀ ਹਾਂ, ਮੋਟੇ ਬੱਤੇ ਨੇ ਜੀ ਸਾਰੇ, ਇਹ ਵੀ ਡਬਲ ਨੇ ਜੀ।
ਅੱਛਾ, ਚਾਰ ਲੱਗੇ ਹੋਏ ਨੇ ਇੱਕ ਸਾਈਡ ਤੇ, ਅੱਠ ਹੋ ਗਏ ਹਨਾ।
ਹਾਂਜੀ ਹਾਂਜੀ।
ਓਕੇ, ਬਾਕੀ ਦਾ ਡਾਲਾ ਫਿਰ ਕੀ ਕੀ ਟਾਈਪ ਦਾ ਖੁੱਲਦਾ? ਅੱਛਾ, ਪ੍ਰੋਪਰ ਖੁੱਲਦਾ ਪੂਰਾ
ਡਾਲਾ ਤਿੰਨ ਸਾਈਡ ਜੀ। ਤਿੰਨ ਸਾਈਡ ਜੀ।
ਤਿੰਨ ਸਾਈਡ। ਅੱਛਾ, ਉਧਰ ਨੂੰ ਵੀ ਖੁੱਲ ਜੂ, ਇੱਧਰ ਨੂੰ ਵੀ ਖੁੱਲ ਜੂ, ਹੇਠਾਂ ਨੂੰ ਵੀ ਖੁੱਲ ਜੂ।
ਹਾਂਜੀ ਹਾਂ, ਤਿੰਨ ਪੱਚੀ ਕੁਇੰਟਲ ਜੀ।
ਦੱਸਿਆ ਤੀ ਬਾਈ। ਅੱਛਾ, ਇੱਕੋ ਘਰ ਦੇ ਵਿੱਚ ਨਾ ਪੱਚੀ ਤੋਂ ਤੀਹ ਟਰਾਲੀਆਂ ਵਿਕਾਊ ਖੜੀਆਂ ਨੇ ਇੱਕੋ ਘਰ ਦੇ ਵਿੱਚ। ਜੇ ਇੱਥੋਂ ਗਿਣਤੀ ਕਰਨ ਲੱਗ ਜਾਈਏ ਨਾ, ਹੋ ਤੱਕ ਦੇਖੋ, ਉਹਨਾਂ ਦੇ ਪਿੱਛੇ ਵੀ ਖੜੀਆਂ ਨੇ, ਸਾਈਡਾਂ ਤੇ ਵੀ ਖੜੀਆਂ ਨੇ। ਅੱਜ ਕਿੱਥੇ ਪਹੁੰਚਿਆ ਹੋਇਆ, ਕਿਹੜੇ ਸੱਜਣ ਦੇ ਘਰੇ ਪਹੁੰਚਿਆ ਹੋਇਆ, ਤੁਹਾਨੂੰ ਉਹਦੇ ਨਾਲ ਮਿਲਾਉਣਾ ਵੀ ਇਹ ਹਰ ਇੱਕ ਟਰਾਲੀ ਦੀ ਡਿਟੇਲ ਦੱਸਾਂਗੇ ਵੀ ਇਹਦਾ weight ਕਿੰਨਾ ਕੁ ਹੈ, ਕੀ ਰੇਟ ਦੇ ਵਿੱਚ ਬਣ ਜੂ, ਕਿੰਨੀਆਂ ਨਟੀਆਂ ਹੱਬਾਂ ਦੇ ਵਿੱਚ ਹੈ, ਕਿੰਨੇ ਉੱਚੇ ਬੈੱਡ ਤਿਆਰ ਨੇ ਤੇ ਕਿੱਥੋਂ ਦੀਆਂ ਬਣੀਆਂ ਹੋਈਆਂ ਨੇ। ਜੇ ਤੁਸੀਂ ਟਰਾਲੀਆਂ ਖਰੀਦਣੀਆਂ ਨੇ, ਬਾਈ ਨਾਲ ਸੰਪਰਕ ਕਰ ਲਿਓ। ਤੁਹਾਨੂੰ ਇਹ ਦੱਸੂਗਾ ਵੀ ਬਾਈ ਦਾ ਪਿੰਡ ਕਿਹੜਾ, ਅਸੀਂ ਕਿੱਥੇ ਖੜੇ ਆ, ਕਿੰਨਾ ਬਾਈ ਦਾ ਮੋਬਾਈਲ ਨੰਬਰ ਹੈ। ਤੇ ਇਹ ਵੀ ਆਪਾਂ ਪੁੱਛਾਂਗੇ ਬਾਈ ਤੋਂ ਵੀ ਜਿਹੜੀਆਂ ਤੁਹਾਡੇ ਲਵੇ ਪੁਰਾਣੀਆਂ ਟਰਾਲੀਆਂ ਨੇ, ਕੋਈ ਸੱਜਣ ਵੇਚਣੀਆਂ ਚਾਹੁੰਦਾ, ਵਿੱਚ ਕੱਟ ਲੈਂਦੇ ਨੇ, ਵੀ ਉਹ ਐਡਜਸਟਮੈਂਟ ਹੋ ਜਾਂਦੀ ਹੈ ਜਾਂ ਨਹੀਂ ਹੁੰਦੀ। ਤੇ ਬਾਈ ਦਾ ਨਾਮ ਹੈਗਾ ਬਿੰਦਰ ਖਾਨ। ਬਾਈ ਕੀ ਹਾਲ ਨੇ?
ਵਧੀਆ ਜੀ ਵਧੀਆ।
ਨਾਮ ਤੁਹਾਡਾ ਬਿੰਦਰ ਖਾਨ।
ਹਾਂਜੀ ਹਾਂਜੀ।
ਆਪਾਂ ਖੜੇ ਕਿੱਥੇ ਆ ਪਹਿਲਾਂ ਇਹ ਦੱਸਿਓ।
ਬਾਲੀਆਂ ਪਿੰਡ ਜੀ।
ਇਹ ਪਿੰਡ ਪੈ ਜਾਂਦਾ ਬਾਲੀਆਂ।
ਹਾਂਜੀ ਹਾਂਜੀ।
ਇਹ ਕਿੱਥੇ ਜੇ ਪੈ ਗਿਆ ਬਾਈ ਬਾਲੀਆਂ ਪਿੰਡ?
ਇਹ ਨਾਨਕਿਆਂ ਵਾਲਾ ਰੋਡ ਤੇ ਆਉਂਦਾ ਜੀ, ਭਵਾਨੀ ਜਦੋਂ ਭਲਵਾਨ ਨੂੰ ਜਾਂਦੇ ਜੀ, ਭਲਵਾਨ ਨੂੰ ਜਾਂਦੇ ਜੀ।
ਅੱਛਾ, ਇਹ ਮਤਲਬ ਸੰਗਰੂਰ ਤੋਂ ਜਦੋਂ ਭਲਵਾਨ ਨੂੰ ਜਾਂਦੇ ਆ, ਪਹਿਲਾ ਪਿੰਡ ਇਹ ਆ।
ਪਹਿਲਾ ਪਿੰਡ ਬਾਲੀਆਂ ਜੀ।
ਸੰਗਰੂਰ ਕਿੰਨੀ ਦੂਰ ਆ ਉਰੋਂ?
ਸੰਗਰੂਰ ਸੱਤ ਕਿਲੋਮੀਟਰ ਜੀ।
ਸੰਗਰੂਰ ਤੋਂ ਮਿੱਤਰੋ ਸੱਤ ਕਿਲੋਮੀਟਰ ਆ ਸਿਰਫ ਪਿੰਡ ਬਾਲੀ। ਤੇ ਆਪਾਂ ਬਾਈ ਕਿੰਨੀਆਂ ਕੁ ਟਰਾਲੀਆਂ ਦਿਖਾਵਾਂਗੇ ਅੱਜ?
ਇਹ ਪੱਚੀ ਤੀਹ ਕੁ ਨੇ ਜੀ।
ਪੱਚੀ ਤੀਹ ਟਰਾਲੀਆਂ ਮਿੱਤਰੋ ਹੈਗੀਆਂ ਨੇ। ਬਈ ਆਪਾਂ ਸ਼ੁਰੂਆਤ ਦੇ ਵਿੱਚ ਇਹ ਦੱਸ ਦਈਏ, ਜੇ ਕਿਸੇ ਭਰਾ ਲਵੇ ਕੋਈ ਪੁਰਾਣੀ ਟਰਾਲੀ ਹੋਵੇ ਵਿੱਚ ਰੱਖ ਲਓਗੇ?
ਹਾਂ ਜੀ, ਉਹ ਵੀ ਕੱਟ ਲੈਂਦੇ ਹਾਂ।
ਜੇ ਕੋਈ ਹੋਰ ਖੇਤੀਬਾੜੀ ਦਾ ਸੰਦ ਹੋਵੇ ਉਹ ਵੀ ਕੱਟ ਲਓਗੇ।
ਉਹ ਵੀ ਕੱਟਿਆ ਜਾਊ ਜੀ। ਹਾਂਜੀ ਹਾਂਜੀ।
ਤੁਹਾਡੇ ਲਈ ਵੀ ਟਰਾਲੀਆਂ ਨਵੀਆਂ ਹੁੰਦੀਆਂ ਨੇ ਕਿ ਜਾਂ ਪੁਰਾਣੀਆਂ ਵੀ ਹੁੰਦੀਆਂ ਨੇ?
ਨਵੀਆਂ ਵੀ ਹੁੰਦੀਆਂ ਨੇ, ਪੁਰਾਣੀਆਂ ਵੀ ਹੁੰਦੀਆਂ ਨੇ ਜੀ।
ਪੁਰਾਣੀਆਂ ਵੀ ਹੁੰਦੀਆਂ ਨੇ।
ਹਾਂਜੀ ਹਾਂਜੀ।
ਆਪਾਂ ਸ਼ੁਰੂਆਤ ਕਰਦੇ ਹਾਂ ਇਹ ਤੋਂ।
ਹਾਂਜੀ।
ਤੇ ਬਾਈ ਦੱਸਿਓ ਇਹ ਕਿੰਨੇ ਫੁੱਟੀ ਆ, ਕੀ ਗੱਲਬਾਤ ਆ?
ਇਹ ਤੇਰਾਂ ਫੁੱਟੀ ਹੈ ਜੀ।
ਅੱਛਾ, ਸਾਈਜ਼ ਹੈਗਾ ਤੇਰਾਂ ਫੁੱਟ ਇਹਦਾ, ਲੰਬਾਈ ਚੜਾਈ ਕਿੰਨੀ ਹੈ ਇਹ?
ਹਾਂਜੀ ਹਾਂ, ਹਾਂਜੀ। ਤੇਰਾਂ ਸੱਤ ਜੀ।
ਤੇਰਾਂ ਸੱਤ।
ਹਾਂਜੀ।
ਓਕੇ ਬਾਈ, ਇਹਦਾ weight ਕਿੰਨਾ ਕੁ ਹੋਣਾ?
ਵੇਟ ਹੈਗਾ ਜੀ ਤੇਈ ਕੁਇੰਟਲ ਇਹ 'ਚ।
ਧਰਮੇ ਤੇਈ ਕੁਇੰਟਲ weight ਹੈ। ਕਈ ਸੱਜਣ ਨਾ ਕਿਸੇ ਮਿਸਤਰੀ ਲਵੇ ਜਦੋਂ ਜਾਂਦੇ ਆ ਨਾ ਵੀ ਇਦਾਂ ਬਾਈ ਰੀਝਾਂ ਨਾਲ ਟਰਾਲੀ ਅਸੀਂ ਤਿਆਰ ਕਰਵਾਉਣੀ ਆ, ਮਿਸਤਰੀ ਇਹ ਕਹਿ ਦਿੰਦਾ ਬਾਈ ਛੇ ਮਹੀਨੇ ਵੇਟ ਕਰ, ਹਨਾ ਜੀ, ਕਹਿੰਦੇ ਆ ਨਾ।
ਹਾਂਜੀ, ਇਹਦਾ ਹੈ।
ਪਰ ਜੇ ਛੇ ਮਿੰਟਾਂ ਦੇ ਵਿੱਚ ਹੀ ਮਾਲਕ ਬਣਨਾ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ। ਧਰਮੇ ਆਹ ਦਿਖਾ, ਇਹਦਾ ਗੱਲਬਾਤ ਦਿਖਾ।
ਆਹ ਜੋ ਕਟਿੰਗ ਦਾ ਸਮਾਨ ਲੱਗਿਆ ਹੋਇਆ ਜੀ ਇਹਨੂੰ, ਮੰਜਾ ਮੁੰਜਾ ਪਾਇਪ ਸਾਰਾ ਕੁਝ ਲੱਗਿਆ ਹੋਇਆ ਜੀ ਉੱਪਰ, ਤਰਪਾਲ ਪਾਇਪ ਜੀ।
ਹਾਂਜੀ, ਅੱਛਾ ਬਾਈ, ਬੈੱਡ ਦਾ ਕਿੰਨੇ ਕਿੰਨੇ ਫੁੱਟ ਉੱਚਾ ਚ?
ਤਿੰਨ ਫੁੱਟ ਜੀ।
ਤਿੰਨ ਫੁੱਟ। ਚਾਰੇ ਪਾਸੇ ਜਾਲੀ ਹੈ?
ਹਾਂਜੀ, ਚਾਰੇ ਪਾਸੇ ਵਾਲੀ।
ਚਾਰੇ ਪਾਸੇ। ਧਰਮੇ ਮੰਜਾ ਆਹ ਦੇਖ ਲੱਗਿਆ ਹੋਇਆ, ਕੱਲਾ ਬੁਣਨ ਵਾਲਾ ਬਾਈ, ਹਨਾ?
ਹਾਂਜੀ, ਬੁਣਨ ਵਾਲਾ।
ਤੇ ਇਧਰਲੇ ਪਾਸੇ ਵੀ ਆਹ ਲਾ ਬਾਈ, ਇਹਦਾ weight ਤੇਈ ਕੁਇੰਟਲ ਦੱਸਿਆ ਹਨਾ।
ਹਾਂਜੀ, ਤੇਈ ਕੁਇੰਟਲ।
ਦੇਖੋ ਧਰਮੇ ਤਾਂ ਗੱਲਬਾਤ ਹੀ ਬੜੇ ਤਕੜੀ ਯਾਰ, ਖੇਤੀਬਾੜੀ ਕਿੱਤਾ ਮੁੰਡਾ ਸ਼ੌਂਕ ਨਾ ਕਰੇ ਹੈ। ਬਈ ਤੁਸੀਂ ਆਪ ਬਣਾਉਣੇ ਹੋ ਕਿ ਬਣਵਾ ਕੇ ਲਿਆਉਣੇ ਹੋ?
ਆਪ ਵੀ ਬਣਾਉਣੇ ਜੀ, ਬਣਵਾਉਣੇ ਵੀ ਆ।
ਅੱਛਾ, ਆਪ ਵੀ ਤਿਆਰ ਕਰਦੇ ਨੇ। ਇਹ ਤਾਂ ਤੁਹਾਡੀ ਆਪ ਤਿਆਰ ਕੀਤੀ ਹੋਣੀ ਹੈ।
ਹਾਂਜੀ ਹਾਂਜੀ, ਦੁਕਾਨ। ਹਾਂਜੀ ਹਾਂਜੀ।
ਬਈ ਮੈਨੂੰ ਐ ਦੱਸ, ਤੇਰਾਂ ਫੁੱਟ ਹੈ ਇਹਦਾ ਸਾਈਜ਼ ਹੈ, ਤੇਰਾਂ ਸੱਤ।
ਹਾਂਜੀ ਹਾਂਜੀ।
ਟਰਾਲੀ ਇਹ ਕਿੰਨੀਆਂ ਨਟੀ ਹੱਬ ਦੇ ਵਿੱਚ ਹੈ?
ਇਹ ਦਸ ਨਟੀ ਹੱਬਾ ਜੀ।
ਅੱਛਾ, ਹਿੱਸਾ ਇਹਨੂੰ ਕਿਹੜਾ ਲੱਗਿਆ ਹੋਇਆ?
ਹਿੱਸਾ ਰੇਲ ਦਾ ਜੀ, ਛੇ ਇੰਚੀ ਕੋਲ।
ਰੇਲ ਦਾ ਹਿੱਸਾ ਲੱਗਿਆ ਹੋਇਆ ਹੈ, ਡਬਲ ਪੰਪ ਲੱਗਿਆ ਹੋਇਆ ਧਰਮੇ, ਡਬਲ ਜੈਕ ਲੱਗਿਆ ਹੋਇਆ।
ਹਾਂਜੀ ਜੀ। ਹਾਂਜੀ, ਡਬਲ ਪੰਪ ਆ।
ਬਈ ਕਿੰਨੇ ਦੀ ਦਵਾਂਗੇ ਆਪਾਂ ਇਹ?
ਬਸ ਲੈਸ ਕਰਦਾ ਜੀ, ਕੋਈ ਗੱਲ ਨਹੀਂ।
ਕੀ ਰੇਟ ਮੰਗਿਆ ਇਹਦਾ?
ਇਹਦਾ ਦੋ ਪੱਚੀ ਜੀ।
ਦੋ ਲੱਖ ਤੇ ਪੱਚੀ ਹਜ਼ਾਰ।
ਹਾਂਜੀ ਹਾਂਜੀ।
ਓਕੇ, ਟਰਾਲੀ ਸੱਜਣਾ ਬਾਹਲੀ ਘੈਂਟ ਆ ਤੇਰੀ। ਤੇ ਬਈ ਜੇ ਕੋਈ ਸੱਜਣ ਦੂਰੋਂ ਆ ਜੇ ਡਿਸਕਾਊਂਟ ਕਰ ਦੋਗੇ ਮੌਕੇ ਤੇ?
ਹਾਂਜੀ ਹਾਂਜੀ, ਮਾਨਤਾਨ ਕਰਾਂਗੇ ਜੀ।
ਮਾਣ ਤਾਨ ਕਰਦਿਆ ਕਰੋਗੇ? ਤੇ ਜਿਹੜੀ ਆਹ ਖੜੀ ਆ ਇਧਰਲੇ ਪਾਸੇ, ਅੱਛਾ, ਉਹਨੂੰ ਕਿਹੜਾ ਲੱਗਿਆ ਹੋਇਆ?
ਇਹ ਟਾਟਾ ਦੇ ਮਾਲ 'ਚ ਆ ਜੀ। ਉਹਨੂੰ ਐਮ ਸੀ ਦਾ ਜੀ।
ਅੱਛਾ, ਉਹਨੂੰ ਐਮਸੀ ਲੱਗਿਆ ਹੋਇਆ।
ਐਮ ਸੀ ਮਾਲ ਆ ਜੀ, ਐਂਗਲ ਟਾਟਾ ਦੀ ਹੈ।
ਓਕੇ, ਇਹ ਇਹ ਟਾਟਾ ਦੇ ਮਾਲ ਚ ਬਣੀ ਹੋਈ ਹੈ।
ਇਹ ਸਾਰੀ ਟਾਟਾ ਜੀ, ਸਤਵੰਤ ਦੀ ਬਣੀ ਹੋਈ।
ਇਹ ਕਿੰਨੇ ਨਟੀ ਹੱਬ ਦੇ ਵਿੱਚ ਆ ਬਾਈ?
ਇਹ ਦਸ ਨਟੀ ਜੀ। ਮੋ ਇਹਦਾ ਹੈਗਾ ਜੀ ਤੇਈ ਕੁਇੰਟਲ।
ਓਕੇ, ਇਹਦਾ weight ਕਿੰਨਾ ਕੁ ਹੋਣਾ? ਬਸ ਤੇਈ ਕੁਇੰਟਲ ਇਹਦਾ weight ਹੈ।
ਹਾਂਜੀ ਹਾਂ।
ਸਾਈਜ਼ ਇਹਦਾ ਕੀ ਆ?
ਇਹਦਾ ਬਾਰਾਂ ਸਾਢੇ ਛੇ ਜੀ।
ਇਹ ਬਾਰਾਂ ਸਾਢੇ ਛੇ। ਇਹਦੇ ਤਿੰਨ ਪਾਸੇ ਜਾਲੀ ਆ ਹਨਾ,
ਹਾਂਜੀ, ਮੋਟਾ। ਹਾਂ ਜੀ, ਇਹਦੇ ਤਿੰਨ ਪਾਸੇ ਮੋਟਾ ਜੈਕ ਆ ਇਹਦੇ।
ਮੋਟਾ ਜੈਕ ਹੈ। ਓਕੇ, ਜੈਕ ਕਿੰਨੀ ਗਾਰੰਟੀ ਵਾਲਾ ਬਾਈ?
ਜੈਕ ਸਾਲ ਦੀ ਗਾਰੰਟੀ ਹੈ ਜੀ।
ਸਾਲ ਦੀ ਗਾਰੰਟੀ ਵਾਲਾ, ਸਿੱਧੀ ਹੁੱਕ ਦੇ ਵਿੱਚ ਹੈ, ਨੀਵੀਂ ਹੁੱਕ ਚ।
ਹਾਂਜੀ ਹਾਂਜੀ। ਸਿੱਧੀ ਹੁੱਕ ਹੈ ਨਾ ਜੀ, ਨੀਵੀਂ ਹੁੱਕ।
ਓਕੇ, ਤੇ ਬਾਈ ਇਹਦਾ ਕੀ ਰੇਟ ਆ?
ਇਹਦਾ ਹੈਗਾ ਜੀ ਦੋ ਲੱਖ ਪੰਦਰਾਂ ਹਜ਼ਾਰ।
ਦੋ ਲੱਖ ਤੇ ਪੰਦਰਾਂ ਹਜ਼ਾਰ।
ਹਾਂਜੀ ਹਾਂਜੀ।
ਓਕੇ, ਤੇ ਜਿਹੜੀ ਆਹ ਖੜੀ ਆ ਵੀ ਆਹ ਵੀ ਦੱਸ ਦਈਏ।
ਇਹ ਵੀ ਬਾਰਾਂ ਸਾਢੇ ਛੇ ਹੈ ਜੀ।
ਓਕੇ,
ਇਹ ਇੱਕ ਲੱਖ ਪਚਾਸੀ ਕੁ ਹਜ਼ਾਰ ਦੀ ਹੈ ਜੀ।
ਇੱਕ ਲੱਖ ਪਚਾਸੀ ਹਜ਼ਾਰ। ਤਿੰਨ ਪਾਸੇ ਜਾਲੀ ਇਹਦੇ ਵੀ।
ਹਾਂ ਜੀ। ਹਾਂ ਜੀ, ਇਹਦੇ ਵੀ ਤਿੰਨ।
ਇਹਦਾ ਕਿੰਨਾ ਉੱਚਾ ਬੇਟਾ ਬਾਈ?
ਇਹਦਾ ਤਿੰਨ ਜੀ।
ਤਿੰਨ। ਓਕੇ, ਤੇ ਇਹਨੂੰ ਕਿਹੜਾ ਲੱਗਿਆ ਹੋਇਆ ਜੈਕ?
ਮਾਲ ਇਹਨੂੰ ਐਮ ਸੀ ਦਾ ਜੀ।
ਅੱਛਾ, ਐਮਸੀ ਦਾ ਮਾਲ ਲੱਗਿਆ, ਮੋਟਾ ਜਿਹਾ ਇਹਨੂੰ ਲੱਗਿਆ ਹੋਇਆ ਨਾ।
ਹਾਂ ਜੀ, ਜੈਕ ਮੋਟਾ।
ਓਕੇ, ਬੱਤੇ ਦੋ ਦੋ ਕਿਲੋ ਵਾਲੇ ਹੋਣਗੇ ਸਾਰੇ।
ਹਾਂ ਜੀ, ਦੋ ਕਿਲੋ ਵਾਲਾ।
ਤੇ ਇਹਦੀ ਕੀ ਡਿਮਾਂਡ ਬਈ? ਇੱਕ
ਇਹਦਾ ਇੱਕ ਪਚਾਸੀ ਜੀ।
ਇੱਕ ਲੱਖ ਪਚਾਸੀ ਹਜ਼ਾਰ।
ਹਾਂਜੀ।
ਓਕੇ, ਤੇ ਜਿਹੜੀ ਆਹ ਖੜੀ ਆ ਵੀ ਇਹਦਾ ਕੀ ਸਾਈਜ਼ ਆ? ਇਹ ਗਿਆਰਾਂ ਸਾਢੇ ਛੇ।
ਇਹ ਗਿਆਰਾਂ ਸਾਢੇ ਛੇ ਹੈ ਜੀ।
ਇਹ ਇਹਦੇ ਚਾਰੇ ਪਾਸੇ ਜਾਲੀ ਆ ਹਨਾ।
ਇਹਦੇ ਚਾਰ ਵਜੇ ਵਾਲੀ ਜੀ।
ਓਕੇ, ਇਹਨੂੰ ਮਾਲ ਕਿਹੜਾ ਲੱਗਿਆ ਹੋਇਆ ਬਈ?
ਇਹਨੂੰ ਆਮ ਐਮ ਸੀ ਦਾ ਜੀ।
ਐਮਸੀ ਦਾ ਮਾਲ ਹੈ। weight ਇਹਦਾ ਕਿੰਨਾ ਕੁ ਹੋਣਾ?
weight ਹੈਗਾ ਜੀ ਸਤਾਰਾਂ ਕੁਇੰਟਲ।
ਸਤਾਰਾਂ ਕੁਇੰਟਲ।
ਦਸ ਨਟੀ ਹੱਬ।
ਦਸ ਨਟੀ ਹੱਬ ਹੈ ਤੇ ਦਸ ਇੰਚੀ ਗਾਡਰਾਂ ਚ ਹੈ ਨਾ ਇਹ, ਚੌਰਸ ਹਿੱਸੇ ਦੇ ਵਿੱਚ ਆ।
ਹਾਂ ਜੀ। ਹਾਂ ਜੀ, ਦਸ ਇੰਚੀ ਗਾਡਰ। ਚੌਰਸ ਹਿੱਸਾ ਜੀ।
ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਹੈਗੀ ਹੈ ਜੀ ਇੱਕ ਲੱਖ ਪੰਤਾਲੀ, ਆਹ ਪੰਤਾਲੀ ਕੁ ਹਜ਼ਾਰ ਜੀ।
ਇੱਕ ਲੱਖ ਤੇ ਪੰਤਾਲੀ ਹਜ਼ਾਰ।
ਹਾਂਜੀ ਹਾਂਜੀ।
ਸਿਰਫ ਨਵੀਂ ਟਰਾਲੀ ਆ ਇਹ।
ਨਵੀਂ ਟਰਾਲੀ ਜੀ।
ਧਰਮੇ ਇੱਕ ਲੱਖ ਪੰਤਾਲੀ ਹਜ਼ਾਰ ਦੇ ਵਿੱਚ ਤੂੰ ਦੇਖ ਦਸ ਇੰਚੀ ਗਾਡਰਾਂ ਦੇ ਵਿੱਚ ਜੈਕ ਲੱਗਿਆ ਹੋਇਆ ਮੋਟਾ, ਹਾਂ, ਤੇ ਵਜਨ ਵੀ ਯਾਰ ਟਰਾਲੀ ਦਾ ਬਹੁਤ ਆ, ਖੜਾਵਾ ਵੀ ਟਰਾਲੀ ਦਾ ਚੰਗਾ ਬਈ ਹਨਾ।
ਹਾਂ ਜੀ।
ਤੇ ਲੈ ਮਿੱਤਰੋ, ਆ ਜਾਓ ਜੇ ਮੇਲਾ ਲੁੱਟਣਾ। ਤੇ ਹੋਰ ਵੀ ਦੱਸਦੇ, ਇੱਧਰਲੇ ਪਾਸੇ ਬਹੁਤ ਟਰਾਲੀਆਂ ਖੜੀਆਂ ਨੇ ਬਈ। ਇਹਦਾ ਕੀ ਸਾਈਜ਼ ਆ?
ਇਹ ਗਿਆਰਾਂ ਸਾਢੇ ਛੇ ਜੀ।
ਅੱਛਾ, ਇਹ ਵੀ ਗਿਆਰਾਂ ਸਾਢੇ ਛੇ ਆ।
ਹਾਂ ਜੀ।
ਓਕੇ, ਇਹਦਾ ਵਜਨ ਵੀ ਹੋਊਗਾ ਸਤਾਰਾਂ ਕੁਇੰਟਲ ਦੇ ਐਡ ਗੇੜ, ਹਨਾ?
ਹਾਂ ਜੀ ਹਾਂ, ਇਹ ਵੀ ਹੈਗੀ।
ਤੇ ਇਹਦੇ ਵੀ ਚਾਰੇ ਪਾਸੇ ਜਾਲੀ ਆ ਬਈ।
ਚਾਰੇ ਪਾਸੇ ਜਾਲੀ ਹੈ ਜੀ ਇਹਦੀ।
ਓਕੇ, ਇਹਨੂੰ ਮਾਲ ਕਿਹੜਾ ਲੱਗਿਆ ਹੋਇਆ?
ਇਹਨੂੰ ਵੀ ਐਮ ਸੀ ਦਾ ਜੀ ਥੱਲੇ ਗਾਡਰ।
ਓਕੇ, ਦਸ ਇੰਚੀ ਗਾਡਰਾਂ ਚ ਇਹ ਵੀ ਹੈ।
ਹਾਂ ਜੀ ਹਾਂ, ਬਾਕੀ ਉੱਪਰ ਜੰਡੂ ਦਾ।
ਹੂੰ, ਚੌਰਸ ਹਿੱਸਾ ਹੈ। ਇਹਦੀ ਕੀ ਰੇਟ ਆ ਬਈ?
ਇਹਦਾ ਡੇਢ ਜੀ।
ਅੱਛਾ, ਇੱਕ ਲੱਖ ਪੰਜਾਹ ਹਜ਼ਾਰ।
ਹਾਂ ਜੀ ਹਾਂ।
ਤੇ ਜਿਹੜੀ ਆਹ ਖੜੀ ਆ, ਆਹ ਤਾਂ ਵੱਡਾ ਹੋਊ ਇਹਦਾ, ਹਨਾ?
ਇਹ ਚੌਦਾਂ ਸੱਤ ਜੀ।
ਅੱਛਾ, ਚੌਦਾਂ ਫੁੱਟਾ। ਕਿ ਕਿੰਨੇ ਜੱਕਾਂ ਚ ਬਈ ਇਹ?
ਹਾਂ ਜੀ। ਇਹ ਡਬਲ ਜੈਕ ਆ ਜੀ।
ਡਬਲ ਜੈਕ ਹੈ।
ਹਾਂ ਜੀ ਹਾਂ।
ਓਕੇ, ਤੇ ਦਸ ਇੰਚੀ ਗਾਡਰ ਲੱਗਿਆ ਹੋਇਆ ਤੇ ਸਿੱਧੀ ਹੁੱਕਾ ਹੈ।
ਹਾਂਜੀ।
ਇਹਨੂੰ ਮਾਲ ਕਿਹੜਾ ਲੱਗਿਆ ਹੋਇਆ ਬਈ?
ਮਾਲਿਮ ਟਾਟਾ ਦੀ ਐਂਗਲ ਆ ਜੀ, ਚਾਰ ਦੋ ਦਾ ਬੱਤਾ ਤੇ ਹਿੱਸਾ ਰੇਲ ਦਾ ਜੀ ਪੰਜ ਇੰਚੀ।
ਓਕੇ, ਠੀਕ ਆ। ਆ ਵੀਲ ਬੂਲ ਆਪਾਂ ਸਾਰੇ ਐਂ ਲਾ ਕੇ ਦੇਵਾਂਗੇ।
ਵੀਲ ਵੂਲ ਕੱਪ, ਹਾਂ ਜੀ ਹਾਂ ਜੀ, ਲੱਗੂ।
ਧਰਮੇ ਦੇਖੋ ਇਹ ਬਈ, ਵਜਨ ਇਹਦਾ ਕਿੰਨਾ ਦੱਸਿਆ ਸੀ ਤੁਸੀਂ ਨੇ?
ਇਹਦਾ ਵਜਨ ਪੱਚੀ ਕੁਇੰਟਲ ਆ ਜੀ।
ਪੱਚੀ ਕੁਇੰਟਲ ਵਜਨ ਹੈ, ਚੌਦਾਂ ਫੁੱਟ ਇਹਦਾ ਸਾਈਜ਼ ਆ, ਚੌਦਾਂ ਸੱਤ।
ਹਾਂਜੀ ਹਾਂਜੀ, ਚੌਦਾਂ ਸੱਤ ਜੀ।
ਓਕੇ, ਤੇ ਬਈ ਕਿੰਨੇ ਦੀ ਦਵਾਂਗੇ ਆਪਾਂ ਇਹ ਗੱਲਬਾਤ?
ਇਹ ਦੋ ਲੱਖ ਚਾਲੀ ਕੁ ਹਜ਼ਾਰ ਦੀ ਹੈ ਜੀ।
ਦੋ ਲੱਖ ਤੇ ਚਾਲੀ ਹਜ਼ਾਰ।
ਹਾਂਜੀ
ਮੈਂ ਕਹਿੰਦਾ ਵੀਲ ਬੂਲ ਆਪਾਂ ਹਰੇਕ ਟਰਾਲੀ ਤੇ ਲਾਤੇ, ਹਨਾ?
ਹਾਂਜੀ, ਹਰੇਕ ਦੇ ਜੀ। ਹਾਂਜੀ ਹਾਂਜੀ।
ਤੇ ਆ ਇਹਦਾ ਕੀ ਸਾਈਜ਼ ਆ ਬਈ ਜਿਹੜੀ ਧਰਮੇ ਦੇਖੋ, ਸੋਲਾਂ ਫੁੱਟੀ ਟਰਾਲੀ।
ਇਹ ਸੋਲਾਂ ਸੱਤ ਆ ਜੀ।
ਬਾਹਲੇ ਭਰਾ ਫੋਨ ਲਾਉਂਦੇ ਹੁੰਦੇ ਆ ਬਾਈ ਵੀ ਬਾਈ ਸੋਲਾਂ ਫੁੱਟੀ ਦਵਾ ਦਿਓ। ਹੈ ਸੱਪ ਸੁੱਪ ਲੱਗੇ ਹੋਏ ਨੇ ਪੂਰੇ ਆ, ਦੇਖ ਦੇਖ ਜੀਬਾਂ ਮਾਰਦਾ ਸੱਪ।
ਹਾਂ ਜੀ ਹਾਂ,
ਸੋਲਾਂ ਬਾਈ ਕਿੰਨਾ? ਸੱਤ ਬਾਈ, ਡਬਲ ਸਲਾਈਸਰ ਲਾਇਆ ਪਿਆ, ਦੇਖ ਉਹਦੀ ਮੁੱਛਾਂ ਮੱਛਾਂ ਲੱਗੀਆਂ ਨੇ ਪੂਰੀਆਂ।
ਸੋਲਾਂ ਸੱਤ ਜੀ।
ਤੇ ਇਹਦਾ ਵਜਨ ਕਿੰਨਾ ਬਾਈ?
ਇਹਦਾ ਹੈਗਾ ਜੀ ਛੱਬੀ, ਸਾਢੇ ਛੱਬੀ।
ਸਾਢੇ ਛੱਬੀ। ਇਹਦੇ ਵੀ ਤਿੰਨ ਪਾਸੇ ਕਿ ਚਾਰੇ ਪਾਸੇ ਜਾਲੀ ਆ?
ਇਹਦੇ ਚਾਰੇ ਪਾਸੇ ਜੀ।
ਚਾਰੇ ਪਾਸੇ। ਕਿੰਨੇ ਕਿੰਨੇ ਫੁੱਟ ਉੱਚਾ ਇਹਦਾ ਵੱਡਾ?
ਇਹਦਾ ਬਿੱਡ ਤਿੰਨ ਫੁੱਟ ਆ ਜੀ।
ਤਿੰਨ ਫੁੱਟਾ।
ਹਾਂਜੀ।
ਓਕੇ, ਰੇਟ ਕੀ ਰਹੂਗਾ ਇਹਦਾ?
ਇਹਦਾ ਦੋ ਲੱਖ ਸੱਤਰ ਹਜ਼ਾਰ ਜੀ।
ਦੋ ਲੱਖ ਤੇ ਸੱਤਰ ਹਜ਼ਾਰ।
ਹਾਂਜੀ।
ਓਕੇ, ਇਹਦੀ ਗੱਲ ਕਰੀਏ ਵੀ ਇਹਦਾ ਕੀ ਸਾਈਜ਼ ਹੈ?
ਇਹ ਵੀ ਚੌਦਾਂ ਸੱਤ ਆ ਜੀ।
ਅੱਛਾ, ਟਰਾਲੀਆਂ ਬਾਬਾ ਤੇਰਾ ਯਾਰ।
ਇਹ ਪਲਾਜੋ ਕਟਿੰਗ ਦਾ ਸਾਰੀ ਸਮਾਨ ਲੱਗਿਆ ਜੀ ਇਹਨੂੰ, ਮੰਜਾ ਮੰਜਾ ਉੱਪਰ ਤਰਪਾਲ ਪੈਪ।
ਅੱਛਾ ਅੱਛਾ, ਉੱਪਰ ਉਹ ਦੇਖਣਾ ਡਬਲ ਉਹਦੇ ਬੰਗੇ ਲੱਗੇ ਹੋਏ ਨੇ ਧਰਮੇ, ਪੈਪ ਪੂਪ, ਜਿਵੇਂ ਯਾਤਰਾ ਯੂਤਰਾ ਤੇ ਜਾਣਾ।
ਹਾਂਜੀ ਹਾਂਜੀ।
ਤੇ ਉਰੇ ਹੀ ਆ ਦੇਖ ਜੀਪ ਲੱਗੀ ਹੋਈ ਕਿੰਨੀ ਸੋਹਣੀ, ਦੇਖ। ਹੂੰ, ਅੱਛਾ, ਛੇ ਇੰਚ ਰੇਲ ਦਾ ਹਿੱਸਾ ਜੀ।
ਇਹਦੇ ਛੇ ਇੰਚੀ ਰੇਲ ਦਾ ਹਿੱਸਾ ਜੀ। ਹਾਂਜੀ।
ਬਈ ਤੁਸੀਂ ਕਲਰ ਕਿਹੜਾ ਵਰਤਦੇ ਹੋ ਟਰਾਲੀਆਂ ਤੇ? ਥੋੜਾ ਰੰਗ ਹੀ ਬੜਾ ਸਾਫ਼ ਹੈ।
ਕਲਰ ਐਚ ਡੀ ਦਾ ਜੀ।
ਅੱਛਾ, ਸਫਾਈ ਬਹੁਤ ਆ ਬਈ, ਹਨਾ? ਇਹਦਾ ਸਾਈਜ਼ ਦੱਸਿਆ ਸੀ ਸੋਲਾਂ ਚੌਦਾਂ ਸੱਤ।
ਚੌਦਾਂ ਸੱਤ ਜੀ।
ਓਕੇ ਓਕੇ।
ਇਹ ਡ ਇਹਦੇ ਚਾਰ ਬੱਤੇ ਡਬਲ ਨੇ ਜੀ ਆਹ
ਅੱਛਾ, ਆ ਆ ਖੂੰਜੇ ਜਿਹੜੇ ਇਹ ਕਹਿੰਦੀ ਚੈਨਰ ਨੇ ਮੋਟੇ ਲੱਗੇ ਹੋਏ।
ਸਾਰੇ। ਹਾਂਜੀ ਹਾਂ, ਮੋਟੇ ਬੱਤੇ ਨੇ ਜੀ ਸਾਰੇ, ਇਹ ਵੀ ਡਬਲ ਨੇ ਜੀ।
ਅੱਛਾ, ਚਾਰ ਲੱਗੇ ਹੋਏ ਨੇ ਇੱਕ ਸਾਈਡ ਤੇ, ਅੱਠ ਹੋ ਗਏ ਹਨਾ?
ਹਾਂਜੀ ਹਾਂਜੀ।
ਓਕੇ, ਬਾਕੀ ਦਾ ਡਾਲਾ ਫਿਰ ਕੀ ਕੀ ਟਾਈਪ ਦਾ ਖੁੱਲਦਾ?
ਡਾਲਾ ਤਿੰਨ ਸਾਈਡ ਜੀ।
ਅੱਛਾ, ਪ੍ਰੋਪਰ ਖੁੱਲਦਾ ਪੂਰਾ
ਤਿੰਨ ਸਾਈਡ ਜੀ।
ਤਿੰਨ ਸਾਈਡ। ਅੱਛਾ, ਉਧਰ ਨੂੰ ਵੀ ਖੁੱਲ ਜੂ, ਇੱਧਰ ਨੂੰ ਵੀ ਖੁੱਲ ਜੂ, ਹੇਠਾਂ ਨੂੰ ਵੀ ਖੁੱਲ ਜੂ।
ਹਾਂਜੀ ਹਾਂ, ਤਿੰਨ
ਇਹਦਾ ਵਜਨ ਕਿੰਨਾ ਦੱਸਿਆ ਸੀ ਬਾਈ?
ਪੱਚੀ ਕੁਇੰਟਲ ਜੀ।
ਅੱਛਾ, ਇਹ ਰੇਟ ਕੀ ਰਹੂ ਇਹਦਾ?
ਇਹਦਾ ਅਠਤਾਲੀ ਜੀ, ਦੋ ਅਠਤਾਲੀ।
ਦੋ ਲੱਖ ਅੜਤਾਲੀ ਹਜ਼ਾਰ। ਓਕੇ, ਤੇ ਜਿਹੜੀ ਆਹ ਖੜੀ ਆ ਬਾਈ?
ਇਹ ਗਿਆਰਾਂ ਸਾਢੇ ਛੇ ਆ ਜੀ।
ਹੂੰ, ਗਿਆਰਾਂ ਸਾਢੇ ਛੇ। ਇਹਦਾ ਕਿੰਨਾ ਕੁ ਵਜਨ ਹੋਊ ਬਈ?
ਇਹ ਹੈਗੀ ਸਤਾਰਾਂ ਕੁ ਕੁਇੰਟਲ ਦੀ।
ਕਿੰਨੇ ਨਟੀ ਹੱਬ ਦੇ ਵਿੱਚ ਹੈ ਇਹ?
ਇਹ ਦਸ ਨਟ ਜੀ।
ਦਸ ਨਟੀ ਹੈ। ਮਾਲ ਇਹਨੂੰ ਕਿਹੜਾ ਲੱਗਿਆ ਹੋਇਆ?
ਇਹਨੂੰ ਐਮ ਸੀ ਦੇ ਗਾਡਰ ਨੇ ਜੀ।
ਓਕੇ, ਹਿੱਸਾ ਕਿਹੜਾ ਇਹਨੂੰ?
ਬਾਕੀ ਹਿੱਸਾ ਚਾਰ ਇੰਚੀ ਜੀ।
ਚਾਰ ਇੰਚੀ ਚੌਰਸ ਹੈ।
ਦਸ ਨਟਾ ਚੌਰਸ ਜੀ।
ਹੂੰ, ਦਸ ਇੰਚੀ ਗਾਡਰਾਂ ਚ ਹੈ।
ਹਾਂ ਜੀ।
ਕੀ ਰੇਟ ਰਹੂ ਬਈ ਇਹਦਾ?
ਇਹ ਇੱਕ ਪਚਵੰਜਾ ਦੀ ਜੀ।
ਇੱਕ ਲੱਖ ਪਚਵੰਜਾ ਹਜ਼ਾਰ।
ਹਾਂਜੀ ਹਾਂਜੀ।
ਓਕੇ, ਤੇ ਜਿਹੜੀ ਆਹ ਖੜੀ ਇੱਧਰ?
ਇਹ ਬਾਰਾਂ ਫੁੱਟੀ ਹੈ ਜੀ।
ਹੂੰ,
ਇਹ ਵੀਹ ਕੁਇੰਟਲ weight ਆ ਜੀ ਇਹ 'ਚ।
ਓਕੇ,
ਇਹ ਇੱਕ ਲੱਖ ਸੱਤਰ ਕੁ ਹਜ਼ਾਰ ਦੀ ਹੈ ਜੀ।
ਇੱਕ ਲੱਖ ਸੱਤਰ ਹਜ਼ਾਰ, ਵੀਹ ਕੁਇੰਟਲ weight।
ਹਾਂਜੀ ਹਾਂਜੀ। ਪਲਾਜੋ ਕਟਿੰਗ ਵਾਲਾ ਸਮਾਨ ਸਾਰਾ ਲੱਗਿਆ ਜੀ ਇਹਨੂੰ।
ਓਕੇ, ਹਾਂ ਇੱਧਰ ਦੇਖੋ ਧਰਮੇ।
ਮੋਟੇ ਪੈਪ ਵਾਲਾ ਬੈੱਡ ਆ ਜੀ।
ਠੀਕ ਹੈ। ਅਸੀਂ ਇਹਨਾਂ ਦਾ ਵੀ ਫਰਕ ਆ ਨਾ ਉਧਰ, ਤਾਂ ਹੀ ਪਰ ਵਜਨ ਵੱਧ ਗਿਆ ਵੀ ਤਿੰਨ ਚਾਰ ਕੁਇੰਟਲ ਇਹਦਾ।
ਹਾਂਜੀ ਹਾਂਜੀ।
ਜਿਹੜੀ ਅੱਛਾ ਜੀ, ਹਿੱਸੇ ਨੂੰ ਚੌਰਸ ਆ ਕਿ ਗੋਲ?
ਦਸ ਨਟੀ ਇਹ ਹੱਬਾ ਇਹ 'ਚ। ਚੌਰਸ ਜੀ।
ਚੌਰਸ।
ਗੋਲ ਇਹਨੂੰ ਆ ਜੀ।
ਅੱਛਾ, ਇਹਨੂੰ ਇਹਨੂੰ ਗੋਲ ਹਿੱਸਾ।
ਹਾਂ ਜੀ, ਇਹ ਡਿੰਪਰ ਆ।
ਇਹ ਇਹ ਕਿੰਨਾ? ਗਿਆਰਾਂ ਸਾਢੇ ਛੇ ਆ।
ਗਿਆਰਾਂ ਸਾਢੇ ਛੇ ਜੀ।
ਇਹ ਤਾਂ ਵਜਨ ਖਾਸਾ ਨਹੀਂ ਹੋਊ ਬਈ?
ਇਹ 'ਚ ਹੈਗਾ ਜੀ ਸਾਢੇ ਅਠਾਰਾਂ ਕੁਇੰਟਲ, ਸਾਢੇ ਅਠਾਰਾਂ ਉੱਨੀ।
ਸਾਢੇ ਅਠਾਰਾਂ ਕੁਇੰਟਲ, ਦਸ ਇੰਚੀ ਗਾਡਰਾਂ ਚ ਹੈ।
ਦਸ ਇੰਚੀ ਗਾਡਰ ਜੀ, ਰੇਲ ਦਾ ਹਿੱਸਾ ਪੰਜ ਇੰਚੀ ਮੋਟਾ ਜੈਕ।
ਰੋਲ ਦਾ ਹਿੱਸਾ ਗੋਲ ਹਿੱਸਾ। ਓਕੇ, ਤੇ ਕਿੰਨੇ ਦੀ ਬਣੂ ਉਸਤਾਦ ਇਹ?
ਇਹ ਇੱਕ ਲੱਖ ਸੱਤਰ ਕੁ ਹਜ਼ਾਰ ਦਾ ਜੀ।
ਇੱਕ ਲੱਖ ਸੱਤਰ ਹਜ਼ਾਰ।
ਹਾਂ ਜੀ ਹਾਂ।
ਟਰਾਲੀ ਤੇ ਜਮੀ ਨਵੀਂ ਆ ਇਹ।
ਨਵੀਂ ਜੀ ਨਵੀਂ।
ਹੂੰ, ਤੇ ਜਿਹੜੀ ਆਹ ਖੜੀ ਆ ਬਈ?
ਇਹ ਗਿਆਰਾਂ ਸਾਢੇ ਛੇ ਜੀ।
ਅੱਛਾ, ਇਹਦਾ ਸਾਈਜ਼ ਵੀ ਗਿਆਰਾਂ ਸਾਢੇ ਛੇ।
ਇਹਦਾ ਸਤਾਰਾਂ ਕੁਇੰਟਲ ਵਜਨ ਜੀ।
ਓਕੇ, ਇੱਕ ਲੱਖ ਅੜਤਾਲੀ ਹਜ਼ਾਰ।
ਇਹ ਇੱਕ ਅੜਤਾਲੀ ਦੀ ਆ। ਹਾਂਜੀ। ਤਿੰਨ।
ਤੇ ਜਿਹੜੀ ਆਹ ਖੜੀ ਇੱਧਰਲੇ ਪਾਸੇ?
ਇਹ ਚੌਦਾਂ ਸੱਤ ਜੀ।
ਅੱਛਾ, ਚੌਦਾਂ ਫੁੱਟੀ ਇਹ, ਚੌਦਾਂ ਸੱਤ।
ਚੌਵੀ ਕੁਇੰਟਲ weight ਆ ਜੀ ਇਹ 'ਚ।
ਹੂੰ,
ਇਹਦੇ ਵੀ ਰੇਲ ਦਾ ਹਿੱਸਾ ਦਸ ਨਟੀ ਹੱਬ।
ਅੱਛਾ, ਰੇਲ ਦਾ ਹਿੱਸਾ ਦਸ ਨਟੀ ਹੱਬ ਹੈ ਤੇ ਓਕੇ, ਡਬਲ ਜੈਕ ਆ ਨਾ ਇਹਨੂੰ।
ਹਾਂ ਜੀ। ਤੇ ਬਿੱਡੇ ਦਾ ਸਿੰਪਲ ਪਾਈਪਾਂ ਦਾ ਆ ਗਿਆ। ਇਹ ਦੋ ਡਬਲ ਜੈਕ ਆ ਜੀ। ਇਹ ਦੋ ਤੀਹ ਦੀ ਆ।
ਦੋ ਲੱਖ ਤੀਹ ਹਜ਼ਾਰ। ਤੇ ਜਿਹੜੀ ਆਹ ਖੜੀ ਇੱਧਰਲੇ ਪਾਸੇ ਜਾਲੀ ਵਾਲੀ?
ਇਹ ਪੁਰਾਣੀ ਆ ਜੀ। ਇਹ ਇੱਕ ਲੱਖ ਤੀਹ ਕੁ ਹਜ਼ਾਰ ਦੀ ਆ ਜੀ।
ਇੱਕ ਲੱਖ ਤੀਹ ਹਜ਼ਾਰ ਦੀ।
ਹਾਂਜੀ।
ਇਹਦਾ ਕੀ ਸਾਈਜ਼ ਆ ਬਾਈ?
ਇਹ ਗਿਆਰਾਂ ਸਾਢੇ ਛੇ ਜੀ।
ਇਹ ਜਾਲੀ ਜੁਲੀ ਆਪਾਂ ਹੀ ਦੇ ਦਾਂਗੇ ਇੱਕ ਲੱਖ ਤੀਹ ਹਜ਼ਾਰ ਦੀ।
ਹਾਂ ਜੀ, ਜਿਵੇਂ ਹੈਗੀ ਆ। ਹਾਂਜੀ ਹਾਂਜੀ।
ਡਿਸਕਾਊਂਟ ਹੋ ਜੂ ਇਹਦੇ ਵਿੱਚੋਂ?
ਹਾਂਜੀ ਹਾਂਜੀ।
ਫਰਸ਼ ਫੁਰਸ਼ ਸਾਫ਼ ਹੈ? ਫਰਸ਼ ਤਾਂ ਜਮੀ ਨਵਾਂ ਪਿਆ ਨਾ।
ਫਰਸ਼ ਸਾਫ ਆ ਜੀ ਇਹਦਾ। ਹਾਂਜੀ ਹਾਂ।
ਘਰ ਮੈਂ ਦੇਖੋ, ਇਹ ਇੱਕ ਲੱਖ ਤੀਹ ਹਜ਼ਾਰ ਤਾਂ ਬਾਈ ਨੇ ਮੰਗਿਆ ਹੀ ਆ। ਹੂੰ, ਲੈ ਦੇਖ ਵਿੱਚੋਂ ਫਰਸ਼ ਫੁਰਸ਼ ਵਧੀਆ ਪਿਆ। ਸਾਈਜ਼ ਗਿਆਰਾਂ ਸਾਢੇ ਛੇ ਆ ਬਾਈ।
ਗਿਆਰਾਂ ਸਾਢੇ ਛੇ ਜੀ।
ਓਕੇ, ਤੇ ਜਿਹੜੀ ਆਹ ਖੜੀ ਆ ਬਾਈ?
ਇਹ ਵੀ ਗਿਆਰਾਂ ਸਾਢੇ ਛੇ ਆ ਜੀ।
ਹੂੰ,
ਇਹ ਇੱਕ ਲੱਖ ਪੈਂਤੀ ਕੁ ਹਜ਼ਾਰ ਦੀ ਆ।
ਇਹ ਇੱਕ ਲੱਖ ਪੈਂਤੀ ਹਜ਼ਾਰ ਦੀ।
ਹਾਂ ਜੀ, ਇਹਦੇ ਤਿੰਨ ਪਾਸੇ ਚਾਰ ਪਰ ਚਾਰ ਪਾਸੇ ਜੀ, ਵਿੱਚ ਵੀ ਹੈਗਾ ਇਹਦੇ, ਪਿੱਛੇ ਵਾਲਾ ਵੀ ਹੈਗਾ ਇਹਦੇ ਜਗਾੜ ਜਾ।
ਅੱਛਾ, ਓਕੇ ਓਕੇ। ਤੇ ਜਿਹੜੀ ਆਹ ਖੜੀ ਆ?
ਇਹ ਬਾਰਾਂ ਛੇ ਆ ਜੀ।
ਹੂੰ,
ਇਹ ਇੱਕ ਲੱਖ ਪੈਂਤੀ ਕੁ ਹਜ਼ਾਰ ਦੀ ਆ ਜੀ।
ਇਹ ਵੀ ਇੱਕ ਲੱਖ ਪੈਂਤੀ ਹਜ਼ਾਰ ਦੀ।
ਹਾਂਜੀ।
ਤੇ ਜਿਹੜੀ ਆਹ ਖੜੀ ਆ ਚਾਸੀ ਭੱਠੇ ਵਾਲੀ?
ਇਹ ਚਾਸੀ ਆ ਜੀ।
ਹੂੰ,
ਇਹ ਨੱਬੇ ਕੁ ਹਜ਼ਾਰ ਦੀ ਆ।
ਨੱਬੇ ਕੁ ਹਜ਼ਾਰ ਦੀ।
ਇੱਕ ਉਹ ਪਲਾਜੋ ਕਟਿੰਗ ਦੇ ਵਾਲੀ ਉਹ ਆ ਗਈ ਗਿਆਰਾਂ।
ਅੱਛਾ, ਗਿਆਰਾਂ ਸਾਢੇ ਛੇ ਜੇ ਆ। ਇਹਦਾ ਕੀ ਰੇਟ ਆ ਬਾਈ?
ਇਹ ਇੱਕ ਲੱਖ ਸੱਠ ਹਜ਼ਾਰ ਦੀ ਜੀ। ਚਾਰ ਇੰਚੀ ਬੱਤੇ ਨੇ ਚ।
ਹਾਂ, ਚਾਰੇ ਪਾਸੇ ਬੈੱਡ ਹੈ, ਜਾਲੀ ਲੱਗੀ ਹੋਈ ਹੈ।
ਚਾਰੇ ਪਾਸੇ ਵਿੱਡਾ ਜੀ। ਜਾਲੀ ਲੱਗੀ ਆ, ਮੋਟੇ ਪੈਪਾਂ ਵਾਲਾ ਵਿੱਡਾ ਜੀ।
ਓਕੇ,
ਦਸ ਨਟੀ ਹਿੱਸਾ ਇਹਦਾ।
ਇਹਦਾ ਵਜਨ ਕੋਈ ਇੰਨਾ ਹੋਊਗਾ?
ਵਜਨ ਹੈਗਾ ਜੀ ਸਾਢੇ ਸਤਾਰਾਂ।
ਇਹ ਅੱਠ ਇੰਚ ਗਾਡਰਾਂ ਚ ਹੈ।
ਇਹ ਅੱਠ ਚ ਆ ਜੀ।
ਓਕੇ, ਸਿੰਗਲ ਜੈਕ ਹੈ ਨਾ।
ਹੂੰ, ਇਹਦੇ ਬੱਤੇ ਚਾਰ ਇੰਚੀ ਆ ਗਈ, ਤਾਂ ਕਰਕੇ ਵਜਨ ਹੋ ਜਾਂਦਾ।
ਓਕੇ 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 ਓਕੇ।
ਤੇ ਲੈ ਮਿੱਤਰੋ, ਕਰਿਓ ਸੰਪਰਕ ਜੇ ਤੁਹਾਡੇ ਕੋਲ ਕੋਈ ਪੁਰਾਣੀ ਟਰਾਲੀ ਹੈ, ਤੁਸੀਂ ਸੋਚਦੇ ਹੋ ਵੀ ਅਸੀਂ ਬਾਈ ਤੋਂ ਨਵੀਂ ਟਰਾਲੀ ਲੈ ਕੇ ਜਾਈਏ ਜਾਂ ਘੈਂਟ ਟਰਾਲੀ ਲੈ ਕੇ ਜਾਈਏ, ਤਾਂ ਨੰਬਰ ਬਾਈ ਦਾ ਸਕਰੀਨ ਤੇ ਚਲਾਤਾ। ਤੇ ਪਿੰਡ ਬਾਲੀਆਂ ਪੈ ਜਾਂਦਾ, ਜ਼ਿਲ੍ਹਾ ਸੰਗਰੂਰ ਆ, ਬਾਲੀਆਂ ਤੋਂ ਸੱਤ ਕਿਲੋਮੀਟਰ ਆ ਨਾ ਬਾਈ?
ਹਾਂਜੀ, ਸੱਤ ਕਿਲੋਮੀਟਰ।
ਭਲਵਾਨ ਰੋਡ ਤੇ ਪਿੰਡ ਬਾਲੀਆਂ ਪੈਂਦਾ ਬਾਈ।
ਭਲਵਾਨ ਰੋਡ ਤੇ ਜੀ। ਚੁਰਾਨਵੇਂ ਛੇ ਸੌ ਤੇਤੀ ਜੀ, ਉਨੱਤੀ ਦੋ ਸੌ ਅਠੱਤਰ।
ਹੂੰ ਉਨੱਤੀ ਦੋ ਸੌ ਅਠੱਤਰ।
ਹਾਂਜੀ ਹਾਂਜੀ।
ਤੇ ਲੈ ਮਿੱਤਰੋ, ਕਰਿਓ ਸੰਪਰਕ ਜੇ ਕੋਈ ਤੁਹਾਡੇ ਲਵੇ ਹੋਰ ਕੋਈ ਖੇਤੀਬਾੜੀ ਦਾ ਸੰਦ ਹੋਵੇ ਬਾਈ, ਕਿਸੇ ਲਵੇ ਕਰਾਹ ਹੋਵੇ, ਹਲ ਤਾਂ ਵੀ ਆਉਣ, ਰੋਟਾਵੇਟਰ ਉਹ ਵੀ ਰੱਖ ਲਾਂਗੇ।
ਹਾਂਜੀ, ਉਹ ਵੀ ਕੱਟਿਆ ਜਾਊਗਾ। ਹਾਂਜੀ ਹਾਂਜੀ, ਕੱਟਿਆ ਜਾਊ ਜੀ ਉਹਦਾ।
ਚੱਕੋ ਮਿੱਤਰੋ। ਬਾਈ ਕਿੰਨੇ ਟਾਈਮ ਤੋਂ ਤੁਸੀਂ ਕੰਮ ਕਰਦੇ ਹੋ, ਮੈਨੂੰ ਇਹ ਦੱਸੋ?
ਅਠਾਰਾਂ ਵੀਹ ਸਾਲ ਹੋ ਗਏ ਜੀ ਆਪਾਂ ਨੂੰ।
ਅਠਾਰਾਂ ਵੀਹ ਸਾਲ ਟਰਾਲੀਆਂ ਦੇ ਕੰਮ ਨਾਲ ਜੁੜਿਆ ਨੂੰ?
ਹਾਂਜੀ ਹਾਂਜੀ, ਟਰਾਲੀਆਂ ਦੇ ਜੀ। ਪਹਿਲਾਂ ਅਸੀਂ ਊਂ ਬਣਾਉਂਦੇ ਹੁੰਦੇ ਤੇ ਜੀ, ਫਿਰ ਅਸੀਂ ਬਾਹਰੋਂ ਅੰਦਰੋਂ ਹੋਰ ਵੀ ਲਿਆਉਣ ਲੱਗ ਗਏ ਨਾਲ।
ਹਾਂ, ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਲੈ ਮਿੱਤਰੋ, ਅੱਜ ਤੁਹਾਨੂੰ ਪੱਕੇ ਬੰਦੇ ਨੂੰ ਮਿਲਾਤਾ ਜਿਹੜਾ ਤੁਹਾਡਾ ਫਾਇਦਾ ਹੀ ਕਰੂਗਾ, ਹਨਾ ਬਾਈ?
ਹਾਂਜੀ ਹਾਂਜੀ, ਫਾਇਦਾ ਜ਼ਰੂਰ।
ਹਾਂ, ਕਰੋ ਜਰੂਰ ਸੰਪਰਕ, ਨੰਬਰ ਸਕਰੀਨ ਤੇ।